ਹੈਲੋ ਗਾਇਜ਼, ਅੱਜ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਕਿ ਦੇਸੀ ਘਰ ਦੇ ਵਿੱਚ ਸਬਜ਼ੀ ਜਿਹੜੀ ਬਣਾਉਣੀ ਬਿਲਕੁਲ ਦੇਸੀ ਤਰੀਕੇ ਨਾਲ, ਆਂਡੇ ਦੀ ਸਬਜ਼ੀ, ਤਰੀ ਵਾਲੇ ਆਂਡੇ ਤੇ ਬਣਾ ਕੇ ਸਿਖਾਉਂਦੇ ਆ ਜੀ। ਤੁਹਾਡੀਆਂ ਮਤਲਬ ਤੁਸੀਂ ਉਂਗਲਾਂ ਚੱਟਦੇ ਰਹਿ ਜਾਓ ਦੇਖ ਕੇ ਜੀ, ਬਹੁਤ ਹੀ ਵਧੀਆ ਬਣਾਵਾਂਗੇ ਆਪਾਂ। ਸਭ ਤੋਂ ਪਹਿਲਾਂ ਜੀ ਇੱਕ ਕੜਾਹੀ ਲੈਣੀ ਆਪਾਂ, ਕੜਾਹੀ ਦੇ ਵਿੱਚ ਦੇਸੀ ਤੇਲ, ਬਸ ਪਿਆਜ਼ ਪਾਣੇ ਆਪਾਂ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਜੀ। ਐਨ ਬਿਲਕੁਲ ਬਰਾਊਨ ਹੋਣ ਤੱਕ ਪਿਆਜ਼ ਭੁੰਨਾਂਗੇ ਆਪਾਂ। ਉਹ ਵਿੱਚ ਮਸਾਲਾ, ਠੀਕ ਹੈ, ਮਾੜੀ ਮਾੜੀ ਫੋਟੋ ਮੇਰੀ ਦਿਖਾ ਦਾਂਗੇ। ਬਿਲਕੁਲ ਮਤਲਬ ਉਂਗਲਾਂ ਚੱਟਦੇ ਰਹਿ ਜਾਓ ਜੀ ਤੁਸੀਂ, ਇੰਨੇ ਵਧੀਆ ਤਰੀਕੇ ਨਾਲ ਸਬਜ਼ੀ ਬਣਾਵਾਂਗੇ ਆਪਾਂ। ਇਹ ਮੇਰੀ ਛੋਟੀ ਬੇਟੀ ਗੋਰੀ ਆ ਜੋ ਵੀਡੀਓ ਬਣਾ ਰਹੀ ਆ, ਇਹਦਾ ਫੇਸ ਤੁਹਾਨੂੰ ਬਾਅਦ ਚ ਦਿਖਾਵਾਂਗੇ ਆਪਾਂ, ਹਜੇ ਬਿਜੀ ਹੈ ਮੇਰੀ ਧੀ। ਜਿਹੜੀ ਜਸਲੀਨ ਆ, ਉਹਦੀ ਤੁਸੀਂ ਵੀਡੀਓ ਦੇਖੀ ਹੋਣੀ ਆ, ਵਾਇਰਲ ਹੋ ਗਈ ਵੀਡੀਓ ਉਹਦੀ। ਘੱਟੋ ਘੱਟ 1000 ਬੰਦੇ ਨੇ ਵੀਡੀਓ ਲਾਈਕ ਕੀਤੀ, ਉਹਦੀ ਸ਼ੇਅਰ ਕੀਤੀ ਹੈ ਮਤਲਬ। ਆਹ ਦੇਖੋ ਤੁਸੀਂ, ਇੱਕ ਪਾਸੇ ਸਾਡੇ ਪਿਆਜ਼ ਭੁੱਜਦੇ ਆ, ਦੂਏ ਪਾਸੇ ਅਸੀਂ ਆਂਡੇ ਉਬਲਣ ਵਾਸਤੇ ਰੱਖੇ ਹੋਏ ਆ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਕੁੰਡੇ ਦੇ ਵਿੱਚ ਕੁੱਟਿਆ ਗਿਆ ਲਸਣ ਔਰ ਅਦਰਕ ਦਾ ਪੇਸਟ, ਜੋ ਚੰਗੀ ਤਰ੍ਹਾਂ ਕੁੰਡੇ ਨਾਲ ਕੁੱਟਿਆ ਵਾ, ਸਿਰਫ ਦਰਦਰਾ ਕਰਨਾ ਜੀ ਆਪਾਂ, ਕੋਈ ਬੱਚੇ ਖਾਂਦੇ ਨਹੀਂ ਸਾਬਤਾ, ਇਸ ਕਰਕੇ ਉਹਨਾਂ ਨੂੰ। ਤੁਸੀਂ ਜਿਸ ਵੀ ਅਲੱਗ ਏਰੀਏ ਚਲ ਜਾਓ, ਹਰ ਇੱਕ ਦਾ ਆਂਡੇ ਬਣਾਉਣ ਦਾ ਤਰੀਕਾ ਅਲੱਗ ਹੁੰਦਾ। ਕੋਈ ਫਰਾਈ ਕਰਕੇ ਆਂਡੇ ਖਾਂਦਾ, ਕੋਈ ਉਬਲੇ ਹੋਏ ਖਾਂਦਾ, ਕੋਈ ਭੁਰਜੀ ਬਣਾ ਕੇ ਖਾਂਦਾ, ਕੋਈ ਮਤਲਬ ਆਂਡਿਆਂ ਤੋਂ ਤੁਸੀਂ ਕਈ ਹੀ ਤਰ੍ਹਾਂ ਦੀਆਂ ਡਿਸ਼ਾਂ ਬਣਾ ਸਕਦੇ ਆ। ਲਓ ਜੀ, ਸਾਡੇ ਪਿਆਜ਼ ਬਿਲਕੁਲ ਬਰਾਊਨ ਹੋ ਚੁੱਕੇ ਆ। ਹੁਣ ਅਸੀਂ ਇਹਦੇ ਵਿੱਚ ਕੁੱਟ ਲਏ ਸੀ ਟਮਾਟਰ ਨੂੰ ਵੀ ਤਾਂ ਪਹਿਲਾਂ ਪਾਉਣਾ ਪੈਂਦਾ ਆ, ਕਿਉਂਕਿ ਟਮਾਟਰ ਚੰਗੀ ਤਰ੍ਹਾਂ ਗਲ ਜਾਣ।
ਚਲੋ।
ਨਮਕ ਦੇਖ ਲੈਣਾ ਕਿ ਅਸੀਂ ਅੰਡੇ ਕਿੰਨੇ ਬਣਾ ਰਹੇ ਆ, ਬਸ ਸਵਾਦ ਅਨੁਸਾਰ ਨਮਕ ਪਾਣਾ ਜੀ। ਬਸ 2 ਟੇਬਲ ਟੀਸਪੂਨ ਨਮਕ ਦੇ ਹੋ ਗਏ ਜੀ। ਉਸ ਤੋਂ ਬਾਅਦ ਹਲਦੀ ਦਾ ਭਰ ਕੇ ਪਾਣਾ ਜੀ 1 ਚਮਚਾ, ਡੇਢ ਹੀ ਪਾ ਸਕਦੇ ਤੁਸੀਂ, ਕਿਉਂਕਿ ਹਲਦੀ ਜਿੰਨੀ ਪਾਓ ਵਧੀਆ ਹੁੰਦੀ ਆ। ਉਸ ਤੋਂ ਬਾਅਦ ਜਿਹੜੀ ਮਿਰਚ ਆ, ਅਸੀਂ ਪੀਸੀ ਹੋਈ ਮਿਰਚ ਯੂਜ਼ ਕਰਦੇ ਆ, ਹਰੀ ਮਿਰਚ ਪਾਈ ਦੀ ਆਪਾਂ। ਇਹ ਮੌਕੇ ਦੇ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ, ਤਾਂ ਕਿ ਭਰ ਕੇ ਪੂਰਾ ਪਾਵਾਂਗੇ ਜੀ ਗਲਾਸ, ਕਿ ਇਹਦੇ ਵਿੱਚ ਜਿਹੜਾ ਮਸਾਲਾ ਹੈ ਉਹ ਥੱਲੇ ਨਾ ਲੱਗੇ। ਲੋ ਜੀ, ਹੁਣ ਆਪਾਂ ਆਨੇ ਜੀ ਤਰੀ ਵਾਲੇ ਪਾਸੇ। ਤਰੀ ਬਿਲਕੁਲ ਸਾਡੀ ਸੇਕਾ ਲੱਗ ਗਿਆ ਆ। ਪਾਵਾਂਗੇ। ਆ ਦੇਖੋ ਜੀ, ਆਰਾਮ ਨਾਲ ਆਉਂਦਾ ਇਹਨੂੰ। ਆ ਲਓ ਜੀ, ਸਿਰਫ ਅੰਡੇ ਨੂੰ ਅਸੀਂ ਇੱਦਾਂ ਹੀ ਕੱਟਣਾ ਆ। ਇਹ ਜਿੰਨੇ ਵੀ ਸਾਡੇ ਅੰਡੇ ਆ, ਇਹ ਸਾਰਿਆਂ ਨੂੰ ਵਿੱਚ ਪਾ ਦਾਂਗੇ। ਔਰ ਸਿਰਫ 15 ਮਿੰਟ। ਇਹ ਕਰਨੀ ਕਿ ਜਦੋਂ ਵੀ ਕੋਈ ਸਬਜ਼ੀ ਬਣਾਉਣੀ ਇੱਦਾਂ ਦੀ, ਤਾਂ ਖੁੱਲ੍ਹੇ ਭਾਂਡੇ 'ਚ ਬਣਾਇਓ। ਛੋਟੇ ਭਾਂਡੇ ਦੇ ਵਿੱਚ ਪ੍ਰੋਪਰ ਚੀਜ਼ ਨਹੀਂ ਦਿਖਦੀ ਹੈਗੀ। ਹੁਣ ਸਾਡੀ ਜਿਹੜੀ ਅੰਡੇ ਦੀ ਸਬਜ਼ੀ ਆ, ਉਹ ਬਿਲਕੁਲ ਤਿਆਰ ਵਾ। ਬਸ ਸਿਰਫ ਹੁਣ ਇਹਨੂੰ ਇੱਕ ਵਾਰੀ ਉਬਾਲ, ਦੋ ਵਾਰੀ ਉਬਾਲੀ ਆ ਜਾਵੇ, ਫਿਰ ਖਾ ਕੇ ਦੱਸਾਂਗੇ ਤੁਹਾਨੂੰ ਅਸੀਂ ਕਿ ਕਿੱਦਾਂ ਦੀ ਸਬਜ਼ੀ ਬਣੀ ਆ। ਜੇ ਤੁਸੀਂ ਚਾਹੁੰਦੇ ਆ ਨਾ ਕਿ ਅਸੀਂ ਰੋਜ਼ ਤੁਹਾਨੂੰ ਵੀਡੀਓ ਇੱਦਾਂ ਦੀਆਂ ਪਾ ਕੇ ਦਈਏ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਧੰਨਵਾਦ ਜੀ।